ਅ, ਜਿਵੇਂ ਤੁਸੀਂ ਸਾਰੇ ਜਾਣਦੇ ਹੋ ਹੈਗੇ, ਕੱਲ ਚੰਡੀਗੜ੍ਹ ਵਿਖੇ ਪੰਜਾਬ ਸਰਕਾਰ ਵੱਲੋਂ ਜਿਹੜੀ ਇੱਕ ਹਾਈ ਪਾਵਰ ਕਮੇਟੀ ਬਣਾਈ ਗਈ ਹੈ, ਜਿਨ੍ਹਾਂ ਨੇ ਨਸ਼ਿਆਂ ਦੇ ਖਿਲਾਫ ਯੁੱਧ ਛੇੜਿਆ ਗਿਆ ਹੈ, ਉਹਨਾਂ ਨੇ ਸਾਰੇ ਦਿਸ਼ਾ ਨਿਰਦੇਸ਼ ਸਾਰੇ ਜ਼ਿਲ੍ਹਿਆਂ ਦੇ ਡੀਸੀ, ਐਸਐਸਪੀ ਤੇ ਰੇਂਜ ਅਫਸਰਾਂ ਨੂੰ ਜਾਰੀ ਕੀਤੇ ਗਏ ਸੀਗੇ ਤੇ ਉਸ ਉਹਨਾਂ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਅਤੇ ਸਾਡੇ ਮਾਨਯੋਗ ਡੀਜੀਪੀ ਪੰਜਾਬ ਸ਼੍ਰੀ ਗੌਰਵ ਯਾਦਵ ਆਈਪੀਐਸ, ਉਹਨਾਂ ਦੀ ਗਾਈਡੈਂਸ ਮੁਤਾਬਿਕ ਅੱਜ ਇੱਥੇ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਕੈਸੋ ਆਪਰੇਸ਼ਨ ਚਲਾਏ ਗਏ ਹੈਗੇ। ਇਹਦੇ ਮੁਤਾਬਿਕ ludhiana ਰੇਂਜ ਦੇ ਵੀ ਸਾਰੇ ਜ਼ਿਲ੍ਹਿਆਂ ਦੇ ਵਿੱਚ ਕੈਸੋ ਆਪਰੇਸ਼ਨ ਚਲਾਏ ਗਏ ਹੈ। ਉਹਦੇ ਤਹਿਤ ਹੀ ਖੰਨਾ ਵਿਖੇ ਤਿੰਨ ਥਾਵਾਂ ਤੇ, ਪਾਇਲ ਅ, ਵਿਖੇ, ਸਮਰਾਲਾ ਵਿਖੇ ਤੇ ਸਿਟੀ ਖੰਨਾ ਵਿਖੇ ਤਿੰਨ ਥਾਵਾਂ ਤੇ ਕੈਸੋ ਆਪਰੇਸ਼ਨ ਆਪਾਂ ਚਲਾਏ ਹੈ। ਇਹਦੇ ਵਿੱਚ ਪੰਜ ਡੀਐਸਪੀ, ਸੱਤ ਐਸਐਚਓ ਤੇ ਡੇਢ ਸੌ ਪੁਲਿਸ ਪਰਸਨਲ ਜਿਹੜੇ ਹੈਗੇ ਸ਼ਾਮਿਲ ਹੋਏ ਹੈ। ਇਹਨਾਂ ਨੂੰ ਅਸੀਂ ਤੇਰਾਂ ਟੀਮਾਂ ਦੇ ਵਿੱਚ ਡਿਵਾਈਡ ਕੀਤਾ ਸੀ ਤੇ ਇਹਨਾਂ ਦੇ ਇੰਚਾਰਜਸ ਜਿਹੜੇ ਹੈਗੇ, ਉਹਨਾਂ ਵੱਲੋਂ ਇਹ ਕੈਸੋ ਆਪਰੇਸ਼ਨਸ ਦੇ ਵਿੱਚ ਇਹਨਾਂ ਨੇ ਹਿੱਸਾ ਲਿਆ ਹੈਗਾ। ਇਹਦੇ ਵਿੱਚ ਅਸੀਂ ਡਰੱਗ ਹੌਟਸਪੌਟਸ ਜਿਹੜੇ ਆਈਡੈਂਟੀਫਾਈ ਕੀਤੇ ਸੀਗੇ, ਬਿੱਲਾ ਦੀ ਛਪੜੀ, ਸਮਰਾਲਾ ਅ, ਅਤੇ ਜਿਹੜੀ ਹੈਗੀ ਹੈ ਇਹ ਦੋਰਾਹਾ ਤੇ ਪਿੰਡ ਰਾਮਪੁਰ, ਇੱਥੇ ਅਸੀਂ ਡਰੱਗ ਹੌਟਸਪੌਟਸ ਆਈਡੈਂਟੀਫਾਈ ਕੀਤੇ ਸੀਗੇ। ਇੱਥੇ ਇਹਨਾਂ ਟੀਮਾਂ ਨੂੰ ਆਪਾਂ ਡਿਪਲੋਏ ਕੀਤਾ ਸੀਗਾ ਤੇ ਕੰਸਰਨ ਡੀਐਸਪੀਜ਼ ਨੂੰ, ਡੀਐਸਪੀਜ਼ ਨੇ ਇਹਨਾਂ ਆਪਰੇਸ਼ਨਸ ਨੂੰ ਲੀਡ ਕੀਤਾ। ਇਸ ਕੰਪਲੀਟ ਆਪਰੇਸ਼ਨ ਨੂੰ ਪਲਾਨ ਕੀਤਾ ਸਾਡੇ ਖੰਨਾ ਦੇ ਜਿਹੜੇ ਐਸਐਸਪੀ ਹੈਗੇ ਡਾਕਟਰ ਜੋਤੀ ਯਾਦਵ, ਉਹਨਾਂ ਨੇ ਤੇ ਉਹਨਾਂ ਦੇ ਨੇਤਰਤਵ ਦੇ ਅਧੀਨ ਇਸ ਕੰਪਲੀਟ ਆਪਰੇਸ਼ਨ ਜਿਹੜਾ ਹੈਗਾ ਇਹ ਲਾਂਚ ਹੋਇਆ ਹੈ। ਤੇ ਇਸ ਤੋਂ ਬਾਅਦ ਟੋਟਲ ਪੰਜਾਹ ਜਿਹੜੇ ਹੈਗੇ ਸਸਪੈਕਟਸ ਇਹਦੇ ਵਿੱਚ ਚੈੱਕ ਕੀਤੇ ਗਏ, ਪੈਂਤੀ ਵਹੀਕਲਸ ਚੈੱਕ ਕੀਤੇ ਗਏ ਤੇ ਟੋਟਲ ਇਹਦੇ ਵਿੱਚ ਚੌਦਾਂ ਜਣਿਆਂ ਦੀ ਗ੍ਰਿਫਤਾਰੀ ਹੋ ਚੁੱਕੀ ਹੈ ਤੇ ਇਹਦੇ ਵਿੱਚ ਛੇ ਐਫ ਆਈ ਆਰਸ ਜਿਹੜੀ ਹੈਗੀ ਹੈ ਚੌਦਾਂ ਗ੍ਰਿਫਤਾਰ ਬੰਦਿਆਂ ਤੇ ਦਰਜ ਹੋ ਰਹੀ ਹੈ। ਹੁਣ ਟੋਟਲ ਰਿਕਵਰੀ ਇਹਦੇ ਵਿੱਚ ਮੈਂ ਤੁਹਾਨੂੰ ਦੱਸ ਦਿੰਦੀ ਹਾਂ ਵੀ ਚਾਲੀ ਗ੍ਰਾਮ ਜਿਹੜਾ ਨਸ਼ੀਲਾ ਪਾਊਡਰ ਰਿਕਵਰ ਹੋਇਆ ਹੈ। ਇਹਦੇ ਵਿੱਚ ਜਿਹੜੇ ਬੰਦੇ ਗ੍ਰਿਫਤਾਰ ਹੋਏ, ਇਹ ਹੈਬਿਚੁਅਲ ਆਫੈਂਡਰਸ ਹੈ, ਰਿਪੀਟ ਆਫੈਂਡਰਸ ਹੈ। ਇਹਨਾਂ ਦੇ ਉੱਤੇ ਦੋ ਜਾਂ ਦੋ ਤੋਂ ਵੱਧ ਪਰਚੇ ਜਿਹੜੇ ਹੈਗੇ ਦਰਜ ਹੈਗੇ। ਤੇ ਇਸ ਚੈਕਿੰਗ ਆਪਰੇਸ਼ਨ ਦੇ ਦੌਰਾਨ ਸਾਨੂੰ ਦੋ ਚੋਰ ਵੀ ਫੜੇ ਗਏ ਹੈ, ਜਿਹਦੇ ਜਿਨ੍ਹਾਂ ਕੋਲੋਂ ਸੱਤ ਚੋਰੀ ਦੇ ਮੋਬਾਈਲ ਫੋਨ ਵੀ ਰਿਕਵਰ ਹੋਏ ਤੇ ਇੱਕ ਚੋਰ ਆਲਰੇਡੀ ਸਾਨੂੰ ਕਿਸੇ ਐਫ ਆਈ ਆਰ ਦੇ ਵਿੱਚ ਵਾਂਟਡ ਸੀਗਾ। ਤੇ ਇਸ ਤੋਂ ਇਲਾਵਾ ਡੇਢ ਸੌ ਗ੍ਰਾਮ ਅਫੀਮ ਦੀ ਵੀ ਰਿਕਵਰੀ ਹੋਈ ਹੈਗੀ ਹੈ ਤੇ ਸਾਨੂੰ ਇਹ ਪਤਾ ਲੱਗਿਆ ਵੀ ਇਹ ਮੋਹਾਲੀ ਜ਼ਿਲ੍ਹੇ ਤੋਂ ਅਫੀਮ ਲੈ ਕੇ ਆ ਰਿਹਾ ਸੀਗਾ ਤੇ ਇਹਦਾ ਬੈਕਵਰਡ ਲਿੰਕੇਜ ਅਸੀਂ ਟਰੇਸ ਕਰ ਰਹੇ ਹਾਂ ਤੇ ਜਿੱਥੋਂ ਇਹਦਾ ਮੇਨ ਸਪਲਾਇਰ ਹੈਗਾ ਉਹਨੂੰ ਨੋਮੀਨੇਟ ਵੀ ਇਸ ਐਫ ਆਈ ਆਰ ਦੇ ਵਿੱਚ ਕੀਤਾ ਜਾਊਗਾ। ਇਸ ਤੋਂ ਇਲਾਵਾ ਇਹ ਜਿਹੜੇ ਰਿਪੀਟ ਆਫੈਂਡਰਸ ਹੈਗੇ ਆ, ਇਹਨਾਂ ਦੇ ਉੱਤੇ ਅ, ਜਿਹੜੀ ਆਰਗੇਨਾਈਜ਼ਡ ਕ੍ਰਾਈਮ ਕਰਨ ਦਾ ਸੈਕਸ਼ਨ ਹੈਗਾ ਇੱਕ ਸੌ ਗਿਆਰਾਂ ਬੀਐਨਐਸ, ਉਹਦੀ ਐਪਲੀਕੇਬਿਲਿਟੀ ਵੀ ਚੈੱਕ ਕਰਕੇ ਅਸੀਂ ਉਹਨੇ ਲਾ ਰਹੇ ਹੈਗੇ। ਸੋ ਇਸ ਤਰੀਕੇ ਨਾਲ ਇਹ ਕੈਸੋ ਆਪਰੇਸ਼ਨ ਇੱਥੇ ਕੰਡਕਟ ਹੋਇਆ ਹੈ। ਇਸ ਤਰੀਕੇ ਦੇ ਆਪਰੇਸ਼ਨ ਲਗਾਤਾਰ ਜਾਰੀ ਰਹਿਣਗੇ। ਨਸ਼ਿਆਂ ਨੂੰ ਦਾ ਜਿਹੜਾ ਕੋਹੜ ਹੈਗਾ, ਇਹਨੂੰ ਪੂਰੀ ਤਰੀਕੇ ਨਾਲ ਪੰਜਾਬ ਚੋਂ ਖਤਮ ਕੀਤਾ ਜਾਊਗਾ। ਇਹਦੇ ਲਈ ludhiana ਰੇਂਜ ਦੀ ਪੁਲਿਸ ਵਚਨਬੱਧ ਹੈ।
ਮੈਮ, ਇੱਕ ਆਪਾਂ ਜਿਵੇਂ ਹੁਣ ਪੰਜਾਬ 'ਚ ਕਈ ਸ਼ਹਿਰਾਂ 'ਚ ਦੇਖਣ ਨੂੰ ਮਿਲਿਆ ਵੀ ਜਿਹੜੇ ਹੈਬਚੁਅਲ ਹਟ ਨਹੀਂ ਰਹੇ, ਉਹਨਾਂ ਦੀ ਬਿਲਡਿੰਗ ਤੱਕ ਗੇਰੀਆਂ ਗਈਆਂ, ਕਿ ਇੱਥੇ ਵੀ ਮੈਮ ਖੰਨੇ ਵੀ ਐਵੇਂ ਹੋ ਸਕਦਾ ਹੋਊਗਾ ਦੇਖਣ ਨੂੰ?
ਬਿਲਕੁਲ ਬਿਲਕੁਲ ਜੋ ਇਸ ਤਰੀਕੇ ਦੀ ਕਿਸੇ ਵੀ ਤਰੀਕੇ ਦੀ ਗੈਰ ਕਾਨੂੰਨੀ ਹਰਕਤ ਕਰਦੇ ਹੈਗੇ, ਉਹਨਾਂ ਦੀ ਉਹਨਾਂ ਦੇ ਖਿਲਾਫ ਕਾਨੂੰਨ ਮੁਤਾਬਿਕ ਜੋ ਵੀ ਕਾਰਵਾਈ ਬਣਦੀ ਹੈਗੀ ਹੈ, ਉਹ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ। ਇਹਦੇ ਲਈ ਕੱਲ੍ਹ ਹੀ ਸਰਕਾਰ ਵੱਲੋਂ ਵੀ ਨਿਰਦੇਸ਼ ਜਾਰੀ ਕੀਤੇ ਗਏ ਹੈ, ਮਾਨਯੋਗ ਡੀਜੀਪੀ ਸਾਹਿਬ ਵੱਲੋਂ ਵੀ ਨਿਰਦੇਸ਼ ਜਾਰੀ ਕੀਤੇ ਗਏ ਹੈਗੇ ਤੇ ਤੁਸੀਂ ਦੇਖ ਰਹੇ ਹੈਗੇ ਕਿ ਸਾਰੇ ਸੀਨੀਅਰ ਆਫੀਸਰਸ ਆਪ ਫੀਲਡ ਦੇ ਵਿੱਚ ਉਤਰ ਕੇ ਇਸ ਮੁਹਿੰਮ ਦੀ ਨਿਗਰਾਨੀ ਕਰ ਰਹੇ ਹੈਗੇ ਤੇ ਇਹ ਮੁਹਿੰਮ ਅੱਗੇ ਵੀ ਇਸੇ ਤਰ੍ਹਾਂ ਜਾਰੀ ਰਹੂਗੀ। ਤੇ ਇਸ ਤੋਂ ਇਲਾਵਾ ਤੁਹਾਡੇ ਰਾਹੀਂ ਮੈਂ ਲੋਕਾਂ ਨੂੰ ਵੀ ਇਹ ਅਪੀਲ ਕਰਨਾ ਚਾਹੁੰਦੀ ਹਾਂ ਕਿ ਜੋ ਵੀ ਸਾਡੇ ਪਤਵੰਤੇ ਸੱਜਣ ਹੈਗੇ, ਸਾਡੀ ਮਾਤਾਵਾਂ ਭੈਣਾਂ ਹੈਗੀ ਹੈ, ਵੀ ਉਹ ਵੱਧ ਤੋਂ ਵੱਧ ਇਸ ਮੁਹਿੰਮ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣ, ਉਹ ਅੱਗੇ ਆਉਣ ਤੇ ਉਹਨਾਂ ਦੇ ਕੋਲ ਜੇ ਨਸ਼ਾ ਤਸਕਰਾਂ ਖਿਲਾਫ ਕੋਈ ਜਾਣਕਾਰੀ ਹੈਗੀ ਹੈ ਤਾਂ ਉਹ ਸਾਡੇ ਨਾਲ ਸਾਂਝੀ ਕਰਨ, ਉਹਨਾਂ ਦੀ ਸੂਚਨਾ ਗੁਪਤ ਰੱਖੀ ਜਾਊਗੀ।
ਮੈਡਮ, ਅੱਗੇ ਵੀ ਦੇਖਿਆ ਗਿਆ ਕਿ ਖੰਨਾ ਦੇ ਵਿੱਚ ਜਿਹੜੇ ਬਾਹਰੋਂ ਆ ਕੇ ਕਿਰਾਏ ਤੇ ਰਹਿੰਦੇ ਨੇ, ਉਹ ਨਸ਼ਾ ਤਸਕਰੀ ਕਰਦੇ ਨੇ ਜਾਂ ਕੋਈ ਕਈ ਫੋਰਨਰ ਸਟੂਡੈਂਟ ਨੇ, ਉਹਨਾਂ ਨੂੰ ਰੋਕਣ ਲਈ ਕਿਸ ਤਰ੍ਹਾਂ ਦੀ ਰਣਨੀਤੀ ਹੋਊਗੀ?
ਇਸ ਲਈ ਅਸੀਂ ਇੱਕ ਬਹੁਤ ਸਿਰਫ ਕੈਸੋ ਆਪਰੇਸ਼ਨ ਨਹੀਂ, ਇੱਕ ਬਹੁਤ ਵੱਡੇ ਪੱਧਰ ਤੇ ਲੋਕ ਸੰਪਰਕ ਅਭਿਆਨ ਵੀ ਸ਼ੁਰੂ ਕਰਨ ਜਾ ਰਹੇ ਹਾਂ। ਤੇ ਤੁਸੀਂ ਦੇਖੋਗੇ ਕਿ ਆਉਣ ਵਾਲੇ ਇੱਕ ਮਹੀਨੇ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਸੰਪਰਕ ਅਭਿਆਨ ਹਰੇਕ ਗਲੀ ਮੁਹੱਲੇ ਦੇ ਵਿੱਚ ਕੀਤਾ ਜਾਊਗਾ। ਜਿਹੜੇ ਸਾਡਾ ਯੂਥ ਹੈਗਾ, ਉਹਨਾਂ ਨਾਲ ਵੀ, ਸਕੂਲ ਕਾਲਜਸ ਦੇ ਜਿਹੜੇ ਸਾਡੇ ਯੁਵਾ ਮੈਂਬਰ ਹੈਗੇ, ਉਹਨਾਂ ਨਾਲ ਵੀ ਅਸੀਂ ਸੰਪਰਕ ਕਰਾਂਗੇ ਤਾਂ ਕਿ ਇਸ ਤਰੀਕੇ ਦੇ ਜਿਹੜੇ ਅਨਸਰ ਹੈਗੇ ਉਹਨਾਂ ਦੀ ਪਹਿਚਾਣ ਹੋ ਸਕੇ ਤੇ ਉਹਨਾਂ ਦੇ ਖਿਲਾਫ ਅਸੀਂ ਕਾਰਵਾਈ ਕਰ ਸਕੀਏ।
ਅ ਜਿਸ ਤਰ੍ਹਾਂ ਨਾਰੰਗ
ਮੈਡਮ, ਜਿਹੜੇ ਅਕਸਰ ਨਾ ਯੂਜ਼ ਕਰਦੇ ਆ ਨਸ਼ਾ ਜੀ, ਜ਼ਿਆਦਾਤਰ ਪੁਲਿਸ ਉਹਨਾਂ ਦੀ ਕਾਰਵਾਈ ਕਰਦੀ ਹੈ। ਕਦੇ ਕੋਈ ਵੱਡਾ ਤਸਕਰ ਕੋਈ ਉਹ ਨਹੀਂ ਫੜਿਆ ਗਿਆ ਅੱਜ ਤੱਕ।
ਜੀ ਨਹੀਂ, ਬਿਲਕੁਲ ਬਿਲਕੁਲ ਨਹੀਂ। ਇਸ ਵਾਰੀ ਜਿਹੜੀ ਅਸੀਂ ਰਣਨੀਤੀ ਬਣਾਈ ਗਈ ਹੈਗੀ ਹੈ, ਉਹ ਇਹੀ ਬਣਾਈ ਗਈ ਹੈਗੀ ਹੈ ਕਿ ਜਿਹੜੇ ਪੈਡਲਰਸ ਹੈਗੇ, ਸਪਲਾਇਰਸ ਹੈਗੇ, ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਊਗੀ ਤੇ ਜਿਹੜੇ ਕੰਜ਼ਿਊਮਰਸ ਹੈਗੇ, ਜਿਹੜੇ ਪੇਸ਼ੈਂਟਸ ਹੈਗੇ, ਜਿਹੜੇ ਐਡਿਕਟਸ ਹੈਗੇ, ਉਹਨਾਂ ਨੂੰ ਰੀਹੈਬਿਲਿਟੇਸ਼ਨ ਤੇ ਉਹਨਾਂ ਨੂੰ ਮੈਡੀਕਲ ਟਰੀਟਮੈਂਟ ਤੇ ਸਾਈਕੋਲੋਜੀਕਲ ਕਾਉਂਸਲਿੰਗ ਦੇਣ ਦੀ ਰਣਨੀਤੀ ਅਪਣਾਈ ਗਈ ਹੈਗੀ ਹੈ।
ਮੈਮ, ਜਿਵੇਂ ਕਿ ਨਾਕੇ ਲਗਾਏ ਜਾ ਰਹੇ ਨੇ ਖੰਨਾ ਪੁਲਿਸ ਦੇ ਵੱਲੋਂ, ਇਹ ਲਗਾਤਾਰ ਜਾਰੀ ਰਹਿਣਗੇ ਦੋਨੇ ਨਾਕੇ ਜਾਂ?
ਇਹ ਬਿਲਕੁਲ ਜਾਰੀ ਰਹਿਣਗੇ ਤੇ ਇਸ ਤੋਂ ਇਲਾਵਾ ਜਿਹੜੀ ਇਹਦੇ ਵਿੱਚ ਅਸੀਂ ਇੱਕ ਸਰਪ੍ਰਾਈਜ਼ ਐਲੀਮੈਂਟ ਲੈ ਕੇ ਆ ਰਹੇ ਵੀ ਜਿੱਥੇ ਹਮੇਸ਼ਾ ਨਾਕੇ ਲੱਗਦੇ ਆ ਜਾਂ ਜਿਸ ਟਾਈਮ ਤੇ ਹਮੇਸ਼ਾ ਨਾਕੇ ਲੱਗਦੇ ਆ, ਉਹ ਨਹੀਂ ਲੱਗਣਗੇ। ਇਹਦੇ ਵਿੱਚ ਸਰਪ੍ਰਾਈਜ਼ ਤਰੀਕੇ ਨਾਲ ਅਸੀਂ ਆਪਰੇਸ਼ਨ ਪਲਾਨ ਕਰਾਂਗੇ ਸੋ that criminals ਨੂੰ ਇਹਦੇ ਬਾਰੇ ਪਹਿਲਾਂ ਪਤਾ ਨਾ ਲੱਗੇ ਤੇ ਉਹ ਫੜੇ ਜਾਣ।
ਤੇ ਮੈਡਮ, ਜਿਸ ਤਰ੍ਹਾਂ ਨਾਰੰਗਵਾਲ ਦੇ ਸਰਪੰਚ ਨੇ ਇੱਕ ਦਲੇਰੀ ਦਿਖਾਈ ਹੈ, ਤੇ ਆਪਣੇ ਸਰਪੰਚਾਂ ਨੂੰ ਮੋਟੀਵੇਟ ਕਰਨ ਲਈ ਕਿਸ ਤਰ੍ਹਾਂ ਤੁਸੀਂ ਉਹਨਾਂ ਨੂੰ ਸੈਮੀਨਾਰ ਵਗੈਰਾ ਲਗਾ ਰਹੇ?
ਮੈਂ ਮੈਂ ਅੱਗੇ ਹੀ ਤੁਹਾਨੂੰ ਦੱਸਿਆ ਵੀ ਮੈਂ ਸਾਰਿਆਂ ਨੂੰ ਅਪੀਲ ਕਰਦੀ ਹੈ ਵੀ ਜਿਨ੍ਹਾਂ ਕੋਲੇ ਵੀ ਇਸ ਬਾਰੇ ਕੋਈ ਜਾਣਕਾਰੀ ਹੈਗੀ ਹੈ, ਉਹ ਪੁਲਿਸ ਨਾਲ ਆ ਕੇ ਤੁਰੰਤ ਸਾਂਝੀ ਕਰਨ ਤੇ ਜਿਹੜੀ ਹੈਲਪਲਾਈਨ ਨੰਬਰ ਹੈਗੀ ਹੈ ਉਹਦੇ ਤੇ ਸਾਂਝੀ ਕਰਨ। ਇਹਨਾਂ ਦੀ ਸੂਚਨਾ, ਇਹਨਾਂ ਦੀ ਆਇਡੈਂਟੀਟੀ ਗੁਪਤ ਰੱਖੀ ਜਾਊਗੀ। Thank you.